U S A study visa ਕਰਨਾ ਆਫਟਰ ਟਵੈਲਥ ਕਿੰਨੇ ਲੱਖ ਲੱਗਣਗੇ?
ਯੂ ਐਸ ਏ study visa ਬਾਰ੍ਹਵੀਂ ਤੋਂ ਬਾਅਦ ਤਿੰਨ ਤੋਂ ਚਾਰ ਲੱਖ ਵਿੱਚ ਐਟਲੀਸਟ ਸ਼ੁਰੂ ਹੋ ਜਾਂਦਾ ਹੈ। ਸਾਡੇ ਕੋਲ ਆਓ, ਡਾਕੂਮੈਂਟ ਲੈ ਕੇ ਆਓ। ਯੂਨੀਵਰਸਿਟੀ ਦੀ ਆਪਸ਼ਨ ਤੁਹਾਨੂੰ ਦੋ ਤੋਂ ਤਿੰਨ ਦਵਾਂਗੇ, ਸਿਟੀ ਦੀ ਆਪਸ਼ਨ ਤਿੰਨ ਤੋਂ ਚਾਰ ਦਵਾਂਗੇ। ਇਹ ਆਪਸ਼ਨ ਦੇ ਅੰਡਰ ਜੇ ਤੁਸੀਂ ਚੱਲ ਕੇ ਅਪਲਾਈ ਕਰਦੇ ਹੋ, ਇਹਨਾਂ ਕੰਡੀਸ਼ਨ ਦੇ ਵਿੱਚ ਤੁਹਾਨੂੰ ਘੱਟ ਫੀਸ ਵਾਲੇ ਬਾਰਾਂ ਤੋਂ ਚੌਦਾਂ ਲੱਖ ਫੀਸ ਵਾਲੇ ਮਿਲ ਜਾਣਗੇ ਯੂਨੀਵਰਸਿਟੀ। ਇਹ ਸਾਰੀ ਚੀਜ਼ਾਂ ਜੇ ਕਰਦੇ ਹੋ, ਸਾਡੇ ਨਾਲ ਮਿਲ ਕੇ ਚੱਲਦੇ ਹੋ, ਤਿੰਨ ਤੋਂ ਚਾਰ ਲੱਖ 'ਚ Bayriver Overseas ਤੁਹਾਡਾ visa ਲੱਗਣ ਤੋਂ ਬਾਅਦ ਤੱਕ ਦਾ ਖਰਚਾ ਦੱਸ ਰਹੀ ਹੈ। ਉਸ ਤੋਂ ਬਾਅਦ ਜਿਹੜੀ ਉੱਥੇ ਫੀਸ ਪੈਂਡਿੰਗ ਹੈ, ਉਹ ਤੁਸੀਂ ਆਪ ਕਮਾ ਕੇ ਔਨ the time ਨਾਲ ਨਾਲ ਭਰ ਕੇ ਉੱਥੇ ਆਪਦੀ ਜ਼ਿੰਦਗੀ ਸਵਾਰ ਸਕਦੇ ਹੋ।
ਅਗਰ ਬੱਚਾ ਚਾਹੁੰਦਾ ਹੈ ਕਿ ਮੈਂ ਬਾਰ੍ਹਵੀਂ ਤੋਂ ਬਾਅਦ ਕੋਈ ਐਸੀ ਡਿਗਰੀ ਲਵਾਂ ਜਿੱਥੇ ਮੈਨੂੰ ਵਰਕ ਪਰਮਿਟ ਜ਼ਿਆਦਾ ਟਾਈਮ ਦਾ ਮਿਲ ਜੇ, ਕੋਈ ਐਸੀ ਉਹਦੇ ਕੋਲ ਆਪਸ਼ਨ ਹੈਗੀ ਹੈ?
ਦੇਖੋ, ਅਮਰੀਕਾ ਵਿੱਚ ਦੋ ਹੀ ਚੀਜ਼ਾਂ ਚੱਲਦੀਆਂ ਸੀ ਕਿ ਚਾਰ ਸਾਲ ਦੀ ਤੁਸੀਂ ਗ੍ਰੈਜੂਏਸ਼ਨ ਕਰਨ ਲਈ ਜਾ ਸਕਦੇ ਹੋ, ਇੱਕ ਸਾਲ ਦਾ ਵਰਕ ਪਰਮਿਟ ਨਾਲ ਮਿਲੇਗਾ, ਜਾਂ ਦੋ ਸਾਲ ਦੀ ਮਾਸਟਰਸ ਦੇ ਲਈ ਜਾ ਸਕਦੇ ਹੋ, ਤਿੰਨ ਸਾਲ ਦਾ ਵਰਕ ਪਰਮਿਟ ਤੁਹਾਨੂੰ ਨਾਲ ਮਿਲਦਾ। ਟੋਟਲ ਪੰਜ ਸਾਲ ਦਾ visa ਹੀ ਮਿਲਦਾ। ਬਟ ਹੁਣ ਟਵੈਲਥ ਪਾਸ ਆਊਟ ਦੇ ਬੱਚੇ ਦੇ ਲਈ ਇੱਕ ਹੋਰ ਆਪਸ਼ਨਸ ਹੈ, ਉਹ ਐਸੋਸੀਏਟ ਡਿਗਰੀ ਹੈ। ਦੋ ਸਾਲ ਦੀ ਡਿਗਰੀ ਹੈ, ਤਿੰਨ ਸਾਲ ਦਾ ਵਰਕ ਪਰਮਿਟ ਹੈ। ਤੁਹਾਡੀ ਮੈਕਸਿਮਮ ਫੀਸ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਰਹੇਗੀ ਸਾਲ ਦੀ, ਯਾਨੀ ਕਿ ਦੋ ਸਾਲ 'ਚ ਤੁਸੀਂ ਤੀਹ ਲੱਖ ਫੀਸ ਭਰ ਕੇ ਤਿੰਨ ਸਾਲ ਦਾ ਵਰਕ ਪਰਮਿਟ ਲੈ ਰਹੇ ਹੋ। ਤੁਹਾਨੂੰ ਨਾਲੇ ਤਾਂ ਐਸੋਸੀਏਟ ਡਿਗਰੀ ਮਿਲ ਰਹੀ ਹੈ। ਇਹਦਾ ਫਾਇਦਾ ਵੀ ਲਿਆ ਜਾ ਸਕਦਾ ਹੈ। ਇਹਦੇ ਬਾਰੇ ਤੁਹਾਨੂੰ ਅਵੇਅਰਨੈਸ ਜੇ ਅਗਰ ਨਹੀਂ ਹੈ, ਤੁਸੀਂ ਫੋਨ ਕਰੋ, ਆਪਣੇ ਡਾਕੂਮੈਂਟ ਸ਼ੇਅਰ ਕਰੋ, ਤੁਹਾਨੂੰ ਇੱਕ ਇੱਕ ਡਿਟੇਲਸ ਪ੍ਰੋਪਰ ਜੋ ਜੈਨੂਅਨ ਯੂਨੀਵਰਸਿਟੀ ਜਾਂ ਐਮਬੈਸੀ ਦੀ ਸਾਈਟ ਤੇ ਹੈ, ਤੁਹਾਨੂੰ ਉਹਦੇ ਨਾਲੋਂ ਵੀ ਪ੍ਰੋਪਰ ਬਰੀਫਿੰਗ 'ਚ ਦੱਸਿਆ ਜਾਊਗਾ।
ਕੀ visa ਸਟੇਟਸ ਅਗਰ ਬੱਚੇ ਨੇ ਘਰ ਬੈਠ ਕੇ ਦੇਖਣਾ ਹੋਵੇ, ਦੇ ਸਕਦਾ?
ਬਿਲਕੁਲ ਦੇਖ ਸਕਦਾ। ਜੇਕਰ ਕੋਈ Bayriver Overseas ਤੋਂ ਫਾਈਲ ਆਪਣੀ ਅਪਲਾਈ ਕਰ ਰਿਹਾ ਬੱਚਾ, ਉਹ ਸਾਡੇ ਨਾਲ ਆਪਣੀ ਫਾਈਲ ਦੇ ਕੋਈ ਵੀ ਡਿਟੇਲਸ ਕਿਸੇ ਵੀ ਤਰ੍ਹਾਂ ਦੇ ਟਾਈਮ ਟੂ ਟਾਈਮ ਚੈੱਕ ਕਰਨਾ ਚਾਹੁੰਦਾ, ਤਾਂ ਸਾਨੂੰ ਫੋਨ ਕਰਕੇ ਦੇਖ ਹੀ ਸਕਦੇ ਆ। ਪਰ ਅਸੀਂ ਨਾਲ ਉਹਨਾਂ ਲਈ ਇੱਕ ਹੋਰ ਫੈਸਿਲਿਟੀ ਅਵੇਲੇਬਲ ਕਰਵਾ ਦਿੱਤੀ ਹੈ। ਜੋ ਲੇਟੈਸਟ ਹੁਣ ਬੱਚੇ ਸਾਡੇ ਕੋਲ ਆ ਰਹੇ ਆ, ਉਹਨਾਂ ਲਈ ਇੱਕ ਫੈਸਿਲਿਟੀ ਹੈ ਕਿ ਉਹ ਜਦੋਂ ਵੀ ਆਪਣੇ ਉਹਨਾਂ ਕੋਲ ਆਈਡੀ ਪਾਸਵਰਡ ਨੇ, ਚੈੱਕ ਕਰ ਸਕਦੇ ਆ ਕਿ ਮੇਰਾ ਪ੍ਰੋਸੈਸ ਕਿੱਥੇ ਪਹੁੰਚ ਗਿਆ ਜਾਂ ਫਿਰ ਮੈਨੂੰ ਕਿੰਨਾ ਟਾਈਮ ਲੱਗੇਗਾ, ਅੱਗੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ।
ਸੋ ਜਿਵੇਂ ਇੱਕ ਡਿਗਰੀ ਹੋ ਗਈ ਕਿ ਬੰਦਾ ਜਾ ਸਕਦਾ ਗ੍ਰੈਜੂਏਸ਼ਨ ਕਰਨ ਟਵੈਲਥ ਤੋਂ ਬਾਅਦ, ਤੇ ਇੱਕ ਹੁੰਦਾ ਕਿ ਗ੍ਰੈਜੂਏਸ਼ਨ ਤੋਂ ਬਾਅਦ ਜਾਏ ਮਾਸਟਰਸ ਕਰਨ। ਅਗਰ ਬੱਚਾ ਚਾਹੁੰਦਾ ਹੈ ਕਿ ਮੈਂ ਬਾਰ੍ਹਵੀਂ ਤੋਂ ਬਾਅਦ ਕੋਈ ਐਸੀ ਡਿਗਰੀ ਲਵਾਂ ਜਿੱਥੇ ਮੈਨੂੰ ਵਰਕ ਪਰਮਿਟ ਜ਼ਿਆਦਾ ਟਾਈਮ ਦਾ ਮਿਲ ਜੇ, ਕੋਈ ਐਸੀ ਉਹਦੇ ਕੋਲ ਆਪਸ਼ਨ ਹੈਗੀ ਹੈ?
ਦੇਖੋ, ਅਮਰੀਕਾ ਵਿੱਚ ਦੋ ਹੀ ਚੀਜ਼ਾਂ ਚੱਲਦੀਆਂ ਸੀ ਕਿ ਚਾਰ ਸਾਲ ਦੀ ਤੁਸੀਂ ਗ੍ਰੈਜੂਏਸ਼ਨ ਕਰਨ ਲਈ ਜਾ ਸਕਦੇ ਹੋ, ਇੱਕ ਸਾਲ ਦਾ ਵਰਕ ਪਰਮਿਟ ਨਾਲ ਮਿਲੇਗਾ, ਜਾਂ ਦੋ ਸਾਲ ਦੀ ਮਾਸਟਰਸ ਦੇ ਲਈ ਜਾ ਸਕਦੇ ਹੋ, ਤਿੰਨ ਸਾਲ ਦਾ ਵਰਕ ਪਰਮਿਟ ਤੁਹਾਨੂੰ ਨਾਲ ਮਿਲਦਾ। ਟੋਟਲ ਪੰਜ ਸਾਲ ਦਾ visa ਹੀ ਮਿਲਦਾ। ਬਟ ਹੁਣ ਟਵੈਲਥ ਪਾਸ ਆਊਟ ਦੇ ਬੱਚੇ ਦੇ ਲਈ ਇੱਕ ਹੋਰ ਆਪਸ਼ਨਸ ਹੈ। ਉਹਨਾਂ ਲਈ ਜੋ ਸਾਰੇ ਕੰਡੀਸ਼ਨਸ ਹੈ ਉਹ ਸੇਮ ਹੈ, ਡਾਕੂਮੈਂਟ ਸੇਮ ਹੈ ਕਿ ਤੁਹਾਨੂੰ ਉਹੀ passport, L O R, M O I ਸਾਰਾ ਵਿਦਆਊਟ IELTS ਹੋ ਜਾਏਗਾ। ਗੈਪ ਵੀ ਤੁਹਾਡਾ ਪੰਜ ਤੋਂ ਸੱਤ ਸਾਲ ਦਾ ਉਹਦੇ ਵਿੱਚ ਐਲੀਜੀਬਲ ਹੋ, ਅਠਾਰਾਂ ਉੱਨੀ ਪਾਸ ਆਊਟ ਬੱਚਾ ਉਹਦੇ ਵਿੱਚ ਜਾ ਸਕਦਾ। ਉਹ ਐਸੋਸੀਏਟ ਡਿਗਰੀ ਹੈ, ਦੋ ਸਾਲ ਦੀ ਡਿਗਰੀ ਹੈ।
ਤਿੰਨ ਸਾਲ ਦਾ ਵਰਕ ਪਰਮਿਟ ਹੈ, ਤੁਹਾਡੀ ਮੈਕਸਿਮਮ ਫੀਸ ਚੌਦਾਂ ਤੋਂ ਪੰਦਰਾਂ ਲੱਖ ਰੁਪਏ ਰਹੇਗੀ ਸਾਲ ਦੀ, ਯਾਨੀ ਕਿ ਦੋ ਸਾਲ 'ਚ ਤੁਸੀਂ ਤੀਹ ਲੱਖ ਫੀਸ ਭਰ ਕੇ ਤਿੰਨ ਸਾਲ ਦਾ ਵਰਕ ਪਰਮਿਟ ਲੈ ਰਹੇ ਹੋ। ਤੁਹਾਨੂੰ ਨਾਲੇ ਤਾਂ ਐਸੋਸੀਏਟ ਡਿਗਰੀ ਮਿਲ ਰਹੀ ਹੈ, ਤਿੰਨ ਸਾਲ ਤੁਹਾਨੂੰ ਸਭ ਤੋਂ ਵੱਧ ਸਮਾਂ ਮਿਲ ਰਿਹਾ, ਜੋ ਕਿ ਬੈਚਲਰ ਵਾਲਿਆਂ ਕੋਲ ਇੱਕ ਸਾਲ ਦਾ ਸਮਾਂ ਹੁੰਦਾ ਵਰਕ ਪਰਮਿਟ ਦਾ, ਤੁਹਾਨੂੰ ਤਿੰਨ ਸਾਲ ਦਾ ਮਿਲ ਰਿਹਾ। ਇਹਦਾ ਫਾਇਦਾ ਵੀ ਲਿਆ ਜਾ ਸਕਦਾ। ਇਹਦੇ ਬਾਰੇ ਤੁਹਾਨੂੰ ਅਵੇਅਰਨੈਸ ਜੇ ਅਗਰ ਨਹੀਂ ਹੈ, ਤੁਸੀਂ ਫੋਨ ਕਰੋ, ਆਪਣੇ ਡਾਕੂਮੈਂਟ ਸ਼ੇਅਰ ਕਰੋ, ਤੁਹਾਨੂੰ ਇੱਕ ਇੱਕ ਡਿਟੇਲਸ ਪ੍ਰੋਪਰ ਜੋ ਜੈਨੂਅਨ ਯੂਨੀਵਰਸਿਟੀ ਜਾਂ ਐਮਬੈਸੀ ਦੀ ਸਾਈਟ ਤੇ ਹੈ, ਤੁਹਾਨੂੰ ਉਹਦੇ ਨਾਲੋਂ ਵੀ ਪ੍ਰੋਪਰ ਬਰੀਫਿੰਗ 'ਚ ਦੱਸਿਆ ਜਾਊਗਾ।
ਰਾਈਟ, ਕੀ visa ਸਟੇਟਸ ਅਗਰ ਬੱਚੇ ਨੇ ਘਰ ਬੈਠ ਕੇ ਦੇਖਣਾ ਹੋਵੇ, ਦੇ ਸਕਦਾ?
ਬਿਲਕੁਲ ਦੇਖ ਸਕਦਾ। ਜੇਕਰ ਕੋਈ Bayriver Overseas ਤੋਂ ਫਾਈਲ ਆਪਣੀ ਅਪਲਾਈ ਕਰ ਰਿਹਾ ਬੱਚਾ, ਉਹ ਸਾਡੇ ਨਾਲ ਆਪਣੀ ਫਾਈਲ ਦੇ ਕੋਈ ਵੀ ਡਿਟੇਲਸ ਕਿਸੇ ਵੀ ਤਰ੍ਹਾਂ ਦੇ ਟਾਈਮ ਟੂ ਟਾਈਮ ਚੈੱਕ ਕਰਨਾ ਚਾਹੁੰਦਾ ਤਾਂ ਸਾਨੂੰ ਫੋਨ ਕਰਕੇ ਦੇਖ ਹੀ ਸਕਦੇ ਆ। ਪਰ ਅਸੀਂ ਨਾਲ ਉਹਨਾਂ ਲਈ ਇੱਕ ਹੋਰ ਫੈਸਿਲਿਟੀ ਅਵੇਲੇਬਲ ਕਰਵਾ ਦਿੱਤੀ ਹੈ, ਜੋ ਲੇਟੈਸਟ ਹੁਣ ਬੱਚੇ ਸਾਡੇ ਕੋਲ ਆ ਰਹੇ ਆ, ਉਹਨਾਂ ਲਈ ਇੱਕ ਫੈਸਿਲਿਟੀ ਹੈ ਕਿ ਉਹ ਜਦੋਂ ਵੀ ਆਪਣੇ ਉਹਨਾਂ ਕੋਲ I D password ਨੇ, ਚੈੱਕ ਕਰ ਸਕਦੇ ਆ ਕਿ ਮੇਰਾ ਪ੍ਰੋਸੈਸ ਕਿੱਥੇ ਪਹੁੰਚ ਗਿਆ ਜਾਂ ਫਿਰ ਮੈਨੂੰ ਕਿੰਨਾ ਟਾਈਮ ਲੱਗੇਗਾ, ਅੱਗੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ।
ਸਟੂਡੈਂਟ ਤੇ ਕੰਸਲਟੈਂਟ ਦੇ ਵਿੱਚ ਇੱਕ ਵਿਜ਼ਿਬਿਲਟੀ ਹੋਣਾ ਬਹੁਤ ਜ਼ਰੂਰੀ ਹੈ, ਜੋ ਕਿ ਤੁਹਾਡੇ ਵੱਲੋਂ ਦਿੱਤੀ ਜਾਂਦੀ ਹੈਗੀ ਹੈ। ਹੁਣ ਗ੍ਰੈਜੂਏਸ਼ਨ ਦਾ ਅਸੀਂ ਡਿਸਕਸ ਕੀਤਾ ਸੀਗਾ, ਤੁਸੀਂ ਮੈਨੂੰ ਲਾਸਟ ਪੋਡਕਾਸਟ ਦੇ ਵਿੱਚ ਦੱਸਿਆ ਸੀਗਾ ਕਿ ਪੰਦਰਾਂ ਸਾਲ ਦਾ ਗੈਪ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਮਾਸਟਰਸ ਕਰਨ ਜਾ ਸਕਦੇ ਆ। ਪਰ ਅਗਰ ਕਿਸੇ ਬੱਚੇ ਦਾ ਬੰਦੇ ਦਾ ਪੰਦਰਾਂ ਸਾਲ ਦਾ ਗੈਪ ਹੈ, it means ਉਹ after graduation he got married ਹਨਾ, ਜਾਂ ਕੁੜੀ ਨੇ ਵਿਆਹ ਕਰਾ ਲਿਆ, ਉਹਦੀ ਫੈਮਿਲੀ ਹੈ। ਹੁਣ ਇੱਕ ਮਾਸਟਰਸ ਕਰਨ ਲਈ ਬੱਚਾ ਤੇ ਚਲਾ ਗਿਆ, ਪਰ ਉਹਦੀ ਫੈਮਿਲੀ ਜਿਹੜੀ ਪਿੱਛੇ ਹੈਗੀ ਹੈ, ਕਿ ਉਹਦਾ ਵੀ ਸਕੋਪ ਬਣ ਜਾਂਦਾ ਉਹਦੇ ਸਪਾਊਸ ਦਾ ਜਾਂ ਉਹਦੇ ਚਿਲਡਰਨਸ ਦਾ ਕੋਈ?
ਦੇਖੋ, ਗ੍ਰੈਜੂਏਸ਼ਨ ਪਾਸ ਆਊਟ ਬੱਚੇ ਜਿਹੜੇ ਹੈਗੇ ਆ ਜਾਂ ਜਿਨ੍ਹਾਂ ਨੂੰ ਗੈਪ ਜ਼ਿਆਦਾ ਹੋ ਗਿਆ, ਤਾਂ ਉਹਨਾਂ ਦੀ ਹੁਣ ਏਜ ਇੰਨਾ ਇੱਥੇ ਆ ਚੁੱਕੀ ਕਿ ਉਹ ਜਾਂ ਤਾਂ ਉਹਨਾਂ ਦੀ ਮੈਰਿਜ ਹੋ ਚੁੱਕੀ ਹੈ, ਕਿਤੇ ਵਰਕਿੰਗ ਹੈ, ਤਾਂ ਉਹਨਾਂ ਨੂੰ ਆਪਣੇ ਜਾਂ ਸਪਾਊਸ ਉਹਨਾਂ ਦੇ ਵਰਕਿੰਗ ਹੈ, ਉਹ ਬਾਹਰ ਜਾਣਾ ਚਾਹੁੰਦੇ, ਉਹਨਾਂ ਨੂੰ ਕੀ ਕੀ ਸੋਲਿਊਸ਼ਨ ਮਿਲ ਸਕਦੇ ਆ। ਪਹਿਲੀ ਗੱਲ ਤਾਂ ਦਸ ਤੋਂ ਪੰਦਰਾਂ ਸਾਲ ਦਾ ਗੈਪ ਮੈਂ ਕਹੂੰਗਾ, ਕੋਈ ਬੱਚਾ ਅਗਰ ਵਿਦਆਊਟ ਆਇਲਸ ਹੈ ਤਾਂ ਉਹਦਾ ਦਸ ਤੋਂ ਬਾਰਾਂ ਸਾਲ ਦੇ ਗੈਪ 'ਚ ਤੇਰਾਂ ਸਾਲ ਤੱਕ ਦਾ ਵੀ ਹੋ ਸਕਦਾ ਹੈ, ਪੰਦਰਾਂ ਦਾ ਵੀ ਹੋ ਸਕਦਾ, ਡਿਪੈਂਡ ਕਰਦਾ ਉਹਦੇ ਅਸੀਂ ਪਰਸੈਂਟੇਜ ਚੈੱਕ ਕਰਦੇ ਹਾਂ ਕੀ ਪਰਸੈਂਟੇਜ ਰਹੀ ਹੈ, ਕਿਹੜੀ ਸਟਰੀਮ ਰਹੀ ਉਹਨਾਂ ਕੋਲ ਜੋ ਗ੍ਰੈਜੂਏਸ਼ਨ ਪਾਸ ਆਊਟ ਨੇ। ਹੁਣ ਸੈਕਿੰਡ ਗੱਲ ਹੈ ਕਿ ਉਹ ਆਪਣੀ ਫੈਮਿਲੀ ਨੂੰ, ਆਪਣੇ ਨਾਲ ਜਿਹੜੇ ਕਿਡਸ ਹੈ ਜਾਂ ਆਪਣੇ ਸਪਾਊਸ ਹੈ, ਉਹਨਾਂ ਨੂੰ ਕਿਸ ਤਰ੍ਹਾਂ ਲਿਜਾ ਸਕਦੇ ਹੈ, ਉਹਨਾਂ ਦੇ ਕੀ ਚਾਰਜਿਸ ਹੈ, ਉਹਨਾਂ ਲਈ ਕੀ ਉੱਥੇ ਮਾਪਦੰਡ ਹੈ ਕਿ ਤੁਸੀਂ ਕੀ ਉਹਨਾਂ ਦੀ ਪਲੱਸ ਟੂ ਚਾਹੀਦੀ ਹੈ ਜੋ ਸਪਾਊਸ ਜਾ ਰਿਹਾ ਜਾਂ ਉਹਦੀ ਬੈਚਲਰ ਡਿਪਲੋਮਾ ਕੁਛ ਉਹਨੂੰ ਕੰਪਲਸਰੀ ਹੈ। ਜਿੱਦਾਂ ਕਿ ਆਸਟ੍ਰੇਲੀਆ ਵਰਗੇ ਮੁਲਕਾਂ ਵਿੱਚ ਸਪਾਊਸ ਦੇ ਲਈ ਵੀ ਕੰਡੀਸ਼ਨ ਹੁੰਦੀ ਹੈ ਕਿ ਉਹ ਉਹ ਵੀ ਇੰਨੇ ਕੁ ਅਕੈਡਮਿਕ ਉਹਨਾਂ ਦੇ ਕੋਲ ਹੋਣ। ਤਾਂ ਅਮਰੀਕਾ 'ਚ ਸਿਰਫ ਜੋ ਸਟੂਡੈਂਟ ਹੈ, ਟਵੈਲਥ ਪਾਸ ਆਊਟ ਹੈ, ਗ੍ਰੈਜੂਏਸ਼ਨ ਕਰ ਲਈ ਹੈ, ਉਹਨੇ ਕੋਈ ਵੀ ਤਰ੍ਹਾਂ ਦਾ ਆਪਣਾ ਗੈਪ ਹੈ ਜਸਟੀਫਾਈ ਨਹੀਂ ਕਰ ਪਾ ਰਿਹਾ, ਤਾਂ ਵੀ ਉਹ ਅਪਲਾਈ ਕਰ ਸਕਦਾ, ਸਪਾਊਸ ਦੇ ਨਾਲ ਕਰ ਸਕਦਾ, ਕਿਡਸ ਦੇ ਨਾਲ ਕਰ ਸਕਦਾ। ਕਰਨਾ ਕੀ ਹੈ, ਸਪਾਊਸ ਦੀ ਸਿਰਫ ਇੱਕ ਅੰਬੈਸੀ ਫੀਸ ਆਪਾਂ ਨੂੰ ਪੇ ਕਰਨੀ ਪੈਣੀ ਹੈ, ਕਿਡਸ ਦੀ ਅੰਬੈਸੀ ਫੀਸ ਸਾਨੂੰ ਪੇ ਕਰਨੀ ਪੈਣੀ ਹੈ। ਕੋਈ ਉਹਨਾਂ ਨੂੰ ਉਸ ਤੋਂ ਇਲਾਵਾ ਕੋਈ ਫੀਸ ਜਾਂ ਕੋਈ ਕੰਡੀਸ਼ਨ ਨਹੀਂ ਹੈ ਕਿ ਇਹਨਾਂ ਕੋਲ ਫਲਾਣੀ ਡਿਗਰੀ ਜਾਂ ਕੋਈ ਡਿਪਲੋਮਾ ਹੋਲਡਰ ਹੋਣਾ ਚਾਹੀਦਾ ਜੋ ਸਪਾਊਸ ਹੈ। ਜੋ ਸਟੂਡੈਂਟ visa ਜੋ ਦੇ ਲਈ ਅਪਲਾਈ ਕਰ ਰਿਹਾ, ਸਿਰਫ ਉਹਨਾਂ ਦੇ ਡਾਕੂਮੈਂਟ ਹੀ ਐਲੀਜੀਬਲ ਹੁੰਦੇ ਆ।
ਜੀ, ਤੇ ਲਾਸਟ ਦੇ ਵਿੱਚ ਮੇਰਾ ਇੱਕੋ ਹੀ ਸਟ੍ਰੇਟ ਫਾਰਵਰਡ ਸਵਾਲ ਹੈ, U S A study visa ਕਰਨਾ ਆਫਟਰ ਟਵੈਲਥ ਕਿੰਨੇ ਲੱਖ ਲੱਗਣਗੇ?
U S A study visa ਬਾਰ੍ਹਵੀਂ ਤੋਂ ਬਾਅਦ ਤਿੰਨ ਤੋਂ ਚਾਰ ਲੱਖ ਵਿੱਚ ਐਟਲੀਸਟ ਸ਼ੁਰੂ ਹੋ ਜਾਂਦਾ ਹੈ। ਸਾਡੇ ਕੋਲ ਆਓ, ਡਾਕੂਮੈਂਟ ਲੈ ਕੇ ਆਓ। ਯੂਨੀਵਰਸਿਟੀ ਦੀ ਆਪਸ਼ਨ ਤੁਹਾਨੂੰ ਦੋ ਤੋਂ ਤਿੰਨ ਦਵਾਂਗੇ, ਸਿਟੀ ਦੀ ਆਪਸ਼ਨ ਤਿੰਨ ਤੋਂ ਚਾਰ ਦਵਾਂਗੇ। ਇਹ ਆਪਸ਼ਨ ਦੇ ਅੰਡਰ ਜੇ ਤੁਸੀਂ ਚੱਲ ਕੇ ਅਪਲਾਈ ਕਰਦੇ ਹੋ, ਇਹਨਾਂ ਕੰਡੀਸ਼ਨ ਦੇ ਵਿੱਚ ਤੁਹਾਨੂੰ ਘੱਟ ਫੀਸ ਵਾਲੇ ਬਾਰਾਂ ਤੋਂ ਚੌਦਾਂ ਲੱਖ ਫੀਸ ਵਾਲੇ ਮਿਲ ਜਾਣਗੇ ਯੂਨੀਵਰਸਿਟੀ। ਇਹ ਸਾਰੀ ਚੀਜ਼ਾਂ ਜੇ ਕਰਦੇ ਹੋ, ਸਾਡੇ ਨਾਲ ਮਿਲ ਕੇ ਚੱਲਦੇ ਹੋ, ਤਿੰਨ ਤੋਂ ਚਾਰ ਲੱਖ 'ਚ Bayriver Overseas ਤੁਹਾਡਾ visa ਲੱਗਣ ਤੋਂ ਬਾਅਦ ਤੱਕ ਦਾ ਖਰਚਾ ਦੱਸ ਰਹੀ ਹੈ। ਉਸ ਤੋਂ ਬਾਅਦ ਜਿਹੜੀ ਉੱਥੇ ਫੀਸ ਪੈਂਡਿੰਗ ਹੈ, ਉਹ ਤੁਸੀਂ ਆਪ ਕਮਾ ਕੇ ਉਹਦਾ ਟਾਈਮ ਨਾਲ ਨਾਲ ਭਰ ਕੇ ਉੱਥੇ ਆਪਦੀ ਜ਼ਿੰਦਗੀ ਸਵਾਰ ਸਕਦੇ ਹੋ।
ਤੇ ਸੇਮ ਗ੍ਰੈਜੂਏਸ਼ਨ ਦੇ ਲਈ ਕਿੰਨੇ ਲੱਖ ਚਾਹੀਦੇ ਨੇ ਜੇਬ ਦੇ ਵਿੱਚ? ਤੇ
ਪੰਜ ਤੋਂ ਸੱਤ ਲੱਖ ਗ੍ਰੈਜੂਏਸ਼ਨ ਲਈ ਪੰਜ ਤੋਂ ਸੱਤ ਲੱਖ ਖਰਚਾ ਚਾਹੀਦਾ, ਕਿਉਂਕਿ ਟਿਊਸ਼ਨ ਫੀਸ ਜ਼ਿਆਦਾ ਹੈ। ਟਿਊਸ਼ਨ ਫੀਸ ਜ਼ਿਆਦਾ ਹੋਣ ਦੇ ਨਾਲ ਇੱਕ ਦੋ ਲੱਖ ਕੋਈ ਖਰਚਾ ਵੱਧ ਗਿਆ, ਪਰ ਉਹਨਾਂ ਨੂੰ ਫਰਕ ਨਹੀਂ ਪੈਂਦਾ ਕਿਉਂਕਿ ਜਿੱਥੇ ਨਾਲ ਸਪਾਊਸ ਵੀ ਜਾ ਰਿਹਾ ਤਾਂ ਬਹੁਤ ਈਜ਼ੀ ਹੋ ਜਾਂਦਾ ਉਹਨਾਂ ਲਈ।
ਜੀ, ਤੇ ਬਹੁਤ ਬਹੁਤ ਸ਼ੁਕਰੀਆ। ਬਹੁਤ ਸਾਰੇ ਸਵਾਲ ਹੈ ਨਾ ਜਿਹੜੇ ਦਰਸ਼ਕਾਂ ਦੇ ਹਮੇਸ਼ਾ ਪੋਡਕਾਸਟ ਦੇ ਜ਼ਰੀਏ ਆਉਂਦੇ ਨੇ, ਤੇ ਤੁਸੀਂ ਹਮੇਸ਼ਾ ਟਾਈਮ ਟੂ ਟਾਈਮ ਆ ਕੇ ਉਹਨਾਂ ਨੂੰ ਨਵੀਂ ਅਪਡੇਟਸ ਬਾਰੇ ਵੀ ਜਾਣਕਾਰੀ ਦਿੰਦੇ ਹੋ ਜੋ ਗਵਰਨਮੈਂਟਸ ਵੱਲੋਂ, ਐਮਬੈਸੀਜ਼ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਤੇ ਬਹੁਤ ਬਹੁਤ ਸ਼ੁਕਰੀਆ ਦਵਿੰਦਰ ਜੀ। ਤੇ ਦਰਸ਼ਕੋ, ਤੁਹਾਡਾ ਕੋਈ ਵੀ ਸਵਾਲ ਹੋਵੇ, ਸਕਰੀਨ ਦੇ ਉੱਪਰ ਨੰਬਰ ਦਿੱਤਾ ਜਾ ਰਿਹਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਸਵਾਲ ਦੇ ਬਾਰੇ ਵੀ ਸਾਨੂੰ ਕੋਈ ਆਸਕ ਕਰ ਸਕਦੇ ਹੋ, ਕੁਐਸਚਨ ਪੁੱਛ ਸਕਦੇ ਹੋ, ਤੇ ਦਵਿੰਦਰ ਜੀ ਦੀ ਟੀਮ ਜਿਹੜੀ ਹੈਗੀ ਆ ਉਹ ਵੇਰਵਾ ਰੱਖਦੀ ਰਹਿੰਦੀ ਹੈ, ਉਹ ਤੁਹਾਨੂੰ ਜਾਣਕਾਰੀ ਦਿੰਦੀ ਰਹੂਗੀ। ਜੇਕਰ ਤੁਸੀਂ ਆ ਕੇ ਮੁਲਾਕਾਤ ਕਰਨਾ ਚਾਹੁੰਦੇ ਹੋ, ਆਪਣੀ ਫਾਈਲਿੰਗ ਪ੍ਰੋਸੀਜਰ ਸਟਾਰਟ ਕਰਵਾਉਣਾ ਚਾਹੁੰਦੇ, ਤੇ ਅਪ੍ਰੈਲ ਮਈ ਇਨਟੇਕ ਦੇ ਜਿਹੜੀ ਹੈਗੀ ਆ ਉਹ ਪ੍ਰੋਸੀਜਰ ਸ਼ੁਰੂ ਹੋ ਚੁੱਕੀ ਹੈ। ਫਟਾਫਟ ਅਗਰ ਤੁਸੀਂ ਆਪਣੀ ਫਾਈਲ ਲਗਵਾਉਣਾ ਚਾਹੁੰਦੇ ਹੋ ਤੇ ਤੁਸੀਂ ਫਟਾਫਟ ਆਓ, Bayriver Overseas ਦੇ ਨਾਲ ਸੰਪਰਕ ਕਰੋ ਤੇ ਆਪਣੀ ਫਾਈਲਿੰਗ ਪ੍ਰੋਸੀਜਰ ਸ਼ੁਰੂ ਕਰੋ। ਨਾਲ ਹੀ ਨਾਲ ਆਇਲਟਸ ਬਾਰੇ ਜਾਣਕਾਰੀ ਜਿਹੜੀ ਲੈਣੀ ਹੈ, ਆਇਲਟਸ ਕਲਾਸਿਸ ਤੁਹਾਨੂੰ ਲੈਣੀਆਂ ਪੈਣਗੀਆਂ, ਉਸ ਤੋਂ ਬਾਅਦ ਹੀ ਤੁਹਾਡਾ ਫਾਈਲਿੰਗ ਪ੍ਰੋਸੀਜਰ ਸ਼ੁਰੂ ਹੋਏਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਹੁਣੇ ਹੀ ਕਰਨੀਆਂ ਪੈਣਗੀਆਂ। ਅੱਜ ਲਈ ਇੰਨਾ ਹੀ, ਜਲਦੀ ਮੁੜ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ। ਸਤਿ ਸ਼੍ਰੀ ਅਕਾਲ।